ਆਵਾਜਾਈ ਦੇ ਵਿੱਚ ਲਗਾਤਾਰ ਧੁੰਦ ਦੇ ਕਾਰਨ ਇਸ ਜਿਹੜਾ ਮਤਲਬ ਓਸ ਡਿੱਗਦੀ ਹੈ, ਫਿਰ ਧੁੰਦ ਪੈਂਦੀ ਹੈ, ਫਿਰ ਉਹਦੇ ਨਾਲ ਮਤਲਬ ਕਿ ਦਿਖਣਾ ਹਟ ਜਾਂਦਾ ਹੈ, ਨੁਕਸਾਨ, ਹਾਦਸਿਆਂ ਦੀ ਗਿਣਤੀ ਲਗਾਤਾਰ ਪੰਜਾਬ ਤੋਂ ਲੈ ਕੇ ਦਿੱਲੀ ਤੱਕ ਲਗਾਤਾਰ ਹਰ ਰੋਜ਼ ਸੜਕੀ ਹਾਦਸੇ ਸਾਹਮਣੇ ਆ ਰਹੇ ਨੇ। ਸੋ ਇਸ ਦੇ ਨਾਲ ਹੀ ਫਿਰ ਆਵਾਜਾਈ ਦੇ ਵਿੱਚ ਰਫਤਾਰ ਮੱਠੀ ਪੈਂਦੀ ਹੈ ਕੰਮ ਕਰਦੀ, ਖਾਸ ਕਰਕੇ ਰੇਲਵੇ ਤੋਂ ਲੈ ਕੇ ਹਵਾਈ ਉਡਾਨਾਂ ਤੱਕ ਪ੍ਰਭਾਵਿਤ ਹੋ ਰਹੀਆਂ। ਮੈਂ ਅੱਜ ਦੇਖ ਰਿਹਾ ਸੀ ਕਿ ਅੱਜ ਦੇ ਦਿਨ ਦੇ ਵਿੱਚ ਅੰਤਰਰਾਸ਼ਟਰੀ ਹਵਾਈ ਅੱਡਾ ਦਿੱਲੀ ਡੇਢ ਸੌ ਦੇ ਕਰੀਬ ਉਡਾਨਾਂ ਰੱਦ ਹੋਈਆਂ ਉੱਥੋਂ, ਤੇ ਜਿਹੜੀਆਂ ਲੇਟ ਨੇ ਉਹਨਾਂ ਦੀ ਤਾਂ ਗਿਣਤੀ ਉਹ ਵੱਖਰੀ ਛੱਡ ਦਿਓ। ਸੋ ਡੇਢ ਸੌ ਦੇ ਕਰੀਬ ਉਡਾਨਾਂ ਦਾ ਰੱਦ ਹੋਣਾ ਇਹ ਆਪਣੇ ਆਪ ਦਾ ਪ੍ਰਤੀਕ ਹੈ ਕਿ ਇੱਕ ਸੌ ਅਠਤਾਲੀ ਤੋਂ ਵੱਧ ਉਡਾਨਾਂ ਰੱਦ ਕਰਨੀਆਂ ਪਈਆਂ ਅੰਤਰਰਾਸ਼ਟਰੀ ਏਅਰਪੋਰਟ, ਜਿਹੜਾ ਇੰਟਰਨੈਸ਼ਨਲ ਏਅਰਪੋਰਟ ਹੈ ਇੰਦਰਾ ਗਾਂਧੀ ਏਅਰਪੋਰਟ ਦਿੱਲੀ। ਉਹ ਤੋਂ ਇਲਾਵਾ ਚੰਡੀਗੜ੍ਹ ਵਾਲੇ ਹਵਾਈ ਅੱਡਾ ਵੀ ਪ੍ਰਭਾਵਿਤ ਹੈ ਤੇ ਹੋਰਨਾਂ ਸੂਬਿਆਂ ਦੇ ਹਵਾਈ ਅੱਡੇ ਵੀ ਪ੍ਰਭਾਵਿਤ ਨੇ। ਸੋ ਠੰਡ ਆਪਣੇ ਪੂਰੇ ਜੋਬਨ ਤੇ ਹੈ ਜੀ, ਪੂਰੇ ਜ਼ੋਰ ਤੇ ਹੈ, ਤੇ ਇਸ ਲਈ ਡਾਕਟਰਾਂ ਵੱਲੋਂ ਵੀ ਬਜ਼ੁਰਗਾਂ ਨੂੰ, ਬੱਚਿਆਂ ਨੂੰ ਸਲਾਹ ਦਿੱਤੀ ਜਾ ਰਹੀ ਹੈ ਕਿ ਘੱਟੋ ਘੱਟ ਬਜ਼ੁਰਗ ਜਦੋਂ ਤੱਕ ਸੂਰਜ ਨਹੀਂ ਚੜ੍ਹਦਾ ਤਦ ਤੱਕ ਬਾਹਰ ਨਿਕਲਣ ਤੋਂ ਬਚਣ।